ਰਾਜਾ ਤਸੀਲਦਾਰਾਂ ਨੇ ਹੜਤਾਲ ਕੀਤੀ ਹੈ ਕੀ ਕਰਨ ਗੱਲ ਦੇਖੋ ਜੀ ਹੜਤਾਲ ਹਰ ਕਿਸ ਦਾ ਕਰਨਾ ਮਤਲਬ ਕੋਈ ਵੀ ਆਪਣੀ ਮੰਗ ਨੂੰ ਪੂਰੀ ਕਰਾਉਣ ਵਾਸਤੇ ਹੜਤਾਲ ਕਰਨਾ ਜਾਇਜ਼ ਹੁੰਦਾ ਪਰ ਕੁਝ ਹੜਤਾਲ ਇਹੋ ਜਿਹੀ ਹੁੰਦੀਆਂ ਜਿਹੜੀਆਂ ਗੈਰ ਕਾਨੂੰਨੀ ਵੀ ਹੁੰਦੀਆਂ ਨੇ ਜਿਵੇਂ ਦੇਖੋ ਜੀ ਤਸੀਲਦਾਰਾਂ ਨੇ ਕਿਹਾ ਵੀ ਮਤਲਬ ਸਾਡੇ ਅਸਰਾਂ ਤੋਂ ਨਜਾਇਜ਼ ਕੇਸਾਂ 'ਚ ਭੇਜਾਇਆ ਜਾ ਰਿਹਾ ਝੂਠੇ ਕੇਸਾਂ 'ਚ ਭੇਜਾਇਆ ਜਾ ਰਿਹਾ ਮੇਰੇ ਕਹਿਣ ਦਾ ਮਤਲਬ ਹੈ ਆਮ ਲੋਕਾਂ ਦੇ ਕਈ ਕੇਸ ਦੇਖੀਂਦੇ ਆ ਵੀ ਪੁਲਸ ਵੀ ਕੁਝ ਉਠੇ ਕੇਸਾਂ ਵਿੱਚ ਫਸਾਉਂਦੇ ਪਰ ਅਦਾਲਤਾਂ ਤੇ ਹੁੰਦੀਆਂ ਨਾ ਇਨਸਾਫ ਕਰਨ ਵਾਤੇ ਅਗਰ ਮੰਨ ਲਓ ਇਹਨਾਂ ਦਾ ਕੋਈ ਅਫਸਰ ਜਿੰਨੂੰ ਵਿਜੀਲੈਂਸ ਨੇ ਗਲਤ ਝੂਠੇ ਕੇਸ ਚ ਫਸਾਇਆ ਤੇ ਫਿਰ ਅਦਾਲਤਾਂ ਕਾਦੇ ਵਾਸਤੇ ਆ ਅਦਾਲਤ ਚ ਲੜਾਈ ਲੈਣੀ ਚਾਹੀਦੀ ਹੈ ਅਗਰ ਕੋਈ ਵਿਜੀਲੈਂਸ ਦਾ ਅਧਿਕਾਰੀ ਵਾਕਈ ਗਲਤ ਕੇਸ ਪਾਇਆ ਤੇ ਉਹ ਤੇ ਕਾਰਵਾਈ ਕਰੋ ਪਰ ਜਿਹੜੀ ਅਦਾਲਤਾਂ ਦੇ ਵਿੱਚ ਜਿਹੜੀ ਲੜਾਈ ਲੜਨੀ ਚਾਹੀਦੀ ਆਪਾਂ ਇੱਥੇ ਲੋਕਾਂ ਨੂੰ ਖਰਾਬ ਕਰਨਾ ਇਹ ਜਾਇਜ਼ ਨਹੀਂ ਮੈਂ ਇੱਕ ਮੇਰੀ ਆਪਣੀ ਨਿੱਜੀ ਸੋਚ ਆ ਕਿਉਂਕਿ ਲੋਕਾਂ ਨੇ ਅਪਾਇੰਟਮੈਂਟਾਂ ਵਾਸਤੇ ਲਈਆਂ ਹੁੰਦੀਆਂ ਕੁਝ ਲੋਕੀ ਫੋਰਨਰ ਆਏ ਬਾਹਰੋਂ ਆਏ ਹੁੰਦੇ ਆ ਕੋਈ ਦੂਜੀ ਸਟੇਟਾਂ ਚੋਂ ਆਏ ਹੁੰਦੇ ਆ ਅਪਾਇੰਟਮੈਂਟ ਲੈਣ ਦਾ ਫਨ ਕੀ ਹੈ ਫੀਸ ਭਰੀ ਹੁੰਦੀ ਹੈ ਅਪਾਇੰਟਮੈਂਟ ਦੀ ਤੇ ਲੋਕਾਂ ਦੀਆਂ ਟ੍ਰਾਂਜੈਕਸ਼ਨਾਂ ਕਰੋੜਾਂ ਲੱਖਾਂ ਦੀਆਂ ਹੋਣੀਆਂ ਹੁੰਦੀਆਂ ਤੇ ਜੇ ਇੱਥੇ ਹੜਤਾਲ ਦੇ ਵਿੱਚ ਉਹਨਾਂ ਦਾ ਖਾਮਿਆ ਜਾ ਉਹਨਾਂ ਨੂੰ ਨਿਆਇ ਭੁਗਤਣਾ ਪੈਂਦਾ ਟਿਕਟਾਂ ਖਰਚ ਕੇ ਆਏ ਹੁੰਦੇ ਨੇ ਕੋਈ ਦੂਜੀ ਸਟੇਟ ਤੋਂ ਕੋਈ ਫੋਰਨਰ ਕੰਟਰੀ ਚੋਂ ਆਏ ਹੁੰਦੇ ਨੇ ਇਹ ਉਹਨਾਂ ਦੇ ਕੰਮ ਰੁਕਣੇ ਨਹੀਂ ਚਾਹੀਦੇ ਹਾਂ ਅਗਰ ਕੋਈ ਨਜਾਇਜ਼ ਝੂਠੇ ਕੇਸ ਚ ਅਫਸਰ ਫਸਿਆ ਅਦਾਲਤ ਜਲਦਾਈ ਲੜਨੀ ਚਾਹੀਦੀ ਇਹਨਾਂ ਨੂੰ ਅਧਿਕਾਰੀਆਂ ਨੂੰ ਕਿਉਂ ਨਹੀਂ ਲੱਗਦਾ ਕਨਾਲਾ ਸੀਐਮ ਨੇ ਵੀ ਪੀਸ ਦਿੱਤਾ ਕਿ ਜਿਹੜੇ ਪ੍ਰੇਤ ਮੰਤਰੀ ਹੈ ਹੀ ਉਹ ਜਿਹੜੇ ਪ੍ਰੇਤ ਅਫਸਰ ਉਹਨਾਂ ਦਾ ਖਾਤ ਕਰਾਂਗੇ ਜੇਕਰ ਛੁੱਟੀ ਤੇ ਚਲਾ ਜਾਂਦੇ ਜਾਂ ਅਸੀਂ ਉਹ ਅਫਸਰ ਲਾ ਕੇ ਉਹਨਾਂ ਨੂੰ ਜਿਹੜੇ ਕੰਮ ਚਾਲੂ ਰੱਖਣ ਲੋਕਾਂ ਨੂੰ ਦੇਖੇ ਜੇ ਪੜੀ ਨਾ ਹੋ ਜੇ ਕੋ ਜੀ ਇਹ ਤਾਂ ਸਰਕਾਰ ਦਾ ਫੈਸਲਾ ਹੈ ਨਾ ਸਾਡੀ ਆਪਣੀ ਨਿੱਜੀ ਸੋਚ ਹੈ ਅਸੀਂ ਕਹਿੰਦੇ ਆ ਵੀ ਅਗਰ ਕੋਈ ਬੇਕਸੂਰ ਹੈਗਾ ਤੇ ਝੂਠੇ ਕੇਚ ਆਇਆ ਉਹਦੀ ਲੜਾਈ ਅਦਾਲਤ ਚ ਲੜਨੀ ਚਾਹੀਦੀ ਹੈ ਨਾ ਕਿ ਲੋਕਾਂ ਨੂੰ ਖਰਾਬ ਕੀਤਾ ਜਾਵੇ ਆ ਦੱਸ ਕੇ ਤੇ ਅੱਜ ਜਿਹੜੇ ਤਸੀਲਦਾਰਾਂ ਨੂੰ ਕੱਲ ਹੀ ਹਿਦਾਲ ਕੀਤੀ ਗਈ ਲੋਕ ਫਿਰ ਤੋਂ ਸਵਾਰ ਹੋਵੇ ਕੀ ਕਰੇਗਾ ਜਿੰਨੀਆਂ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਗਾਮ ਆਮ ਜਨਤਾ ਇਸ ਕਿਸਮਾ ਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ ਮਜ਼ਲੂਮ ਲੋਕ ਇੱਥੇ ੱੱਕੇ ਖੰਦੇ ਫਿਰ ਰਿਹਾ ਤਹਿਸੀਲਾਂ ਦੇ ਵਿੱਚ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੰਗ ਪਰੇਸ਼ਾਨ ਹੋ ਰਿਹਾ ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ ਕੋਈ ਵੀ ਚੇਤੇ ਆਇਆ ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ ਕੋਈ ਬਜ਼ੁਰਗ ਆਇਆ ਉਹ ਇੱਥੇ ਖੱਜਲ ਖਵਰੀ ਦੇ ਸ਼ਿਕਾਰ ਹੋ ਰਿਹਾ ਤੁਸੀਂ ਜਾਣਦੇ ਹੋ ਕਿ ਵਿਜੀਲੈਂਸ ਬਿਊਰੋ ਨੇ ਇੱਕ ਤਹਿਸੀਲਦਾਰ ਉੱਤੇ ਕਾਰਵਾਈ ਕੀਤੀ ਹੈ ਤੇ ਇਹ ਤਹਿਸੀਲਦਾਰਾਂ ਦਾ ਲਾਣਾ ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ 2023 ਦੇ ਵਿੱਚ ਜਾਰੀ ਕਰਦੀ ਸੀ 19 ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਤਹਿਸੀਲਦਾਰ ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ ਕਈ ਰਜਿਸਟਰੀ ਕਲਰਕਸ ਐਦਾਂ ਦੇ ਲੋਕਾਂ ਦਾ ਮੰਜ਼ਰੀਆਂ ਲਿਸਟ ਕਰ ਦਿੱਤੀ ਸੀ ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਡੀਕ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਜਿਹਦੇ ਨਾਲ ਆਮ ਲੋਕਾਂ ਨੂੰ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿਹੜੇ ਲੋਕ ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਣ ਦੀਆਂ ਗੱਲਾਂ ਕਰਦੀਆਂ ਇਹਦਾ ਮਤਲਬ ਹੈ ਕਿ ਉਹ ਕਰਪਸ਼ਨ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ ਲੋਕਾਂ ਦੇ ਉੱਤੇ ਐਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫੇਰ ਰਜਿਸਟਰੀ ਹੋਵੇ ਤਹਿਸੀਲਾਂ ਦੇ ਵਿੱਚ ਜ਼ਿਆਦਾਤਰ ਟਾਊਟਸ ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਵੀ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਬੰਦਾ ਬਗੈਰ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ ਔਰ ਇਹ ਉਹ ਨੌਕਰਸ਼ਾਹ ਜਿਹੜੇ ਆਪਣੀ ਤਨਖਾਹ ਦੇ ਬਲਬੂਤੇ ਦੇ ਉੱਪਰ ਏਡੇ ਵੱਡੇ ਘਰਾਂ ਦੇ ਵਿੱਚ ਨਹੀਂ ਰਹਿ ਸਕਦੇ 체체 에စီ ਘਰਾਂ ਦੇ ਵਿੱਚ ਨਹੀਂ ਲਾ ਸਕਦੇ ਤਿੰਨ ਤਿੰਨ ਚਾਰ ਚਾਰ ਕਾਰਾਂ ਨਹੀਂ ਰੱਖ ਸਕਦੇ ਇਹਨਾਂ ਦੀ ਵਿਜੀਲੈਂਸ ਇਨਕੁਆਰੀ ਹੋਰ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਇਹਨਾਂ ਦੇ ਪੈਸਿਆਂ ਦਾ ਸਰੋਤ ਕੀ ਆ ਇਹਨਾਂ ਪੈਸਾ ਇਕੱਠਾ ਕਿਵੇਂ ਕਰ ਰਿਆ ਫਿਰ ਇਹ ਚੀਕਦੇ ਕਿਉਂ ਆ ਔਰ ਜਿਹੜੇ ਯੂਨੀਅਨ ਦੇ ਪ੍ਰੈਜ਼ੀਡੈਂਟ ਆ ਉਹਨਾਂ ਨੇ ਤਾਂ ਸਿੱਧਾ ਹੀ ਚੈਲੰਜ ਕਰ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ ਸਟੇਟ ਨੂੰ ਮੈਂ ਕਹਾਂਗਾ ਦੋਨਾਂ ਨੂੰ ਨਹੀਂ ਕੀਤਾ ਉਹਨਾਂ ਨੇ ਆਵਾਮ ਨੂੰ ਕਰਤਾ ਜਨਤਾ ਨੂੰ ਕਰਤਾ ਇਧਰੋਂ ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਕਿ ਜੇ ਤੁਹਾਨੂੰ ਜਿਆਦਾ ਤਕਲੀਫ ਹੈ ਤੁਸੀਂ ਧਰਨਾ ਮੇਰੇ ਘਰ ਦੇ ਬਾਹਰ ਆ ਕੇ ਲਾ ਲਓ ਇਹ ਵੀ ਸਵਾਰ ਤੁਸੀਂ ਦੇਖ ਲਓ ਇਹ ਵੀ ਅੰਦਾਜ਼ਾ ਤੁਸੀਂ ਲਾ ਕੇ ਦੇਖ ਲਓ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਾਲੀਆਂ ਪੇਡਾਂ ਦੀ ਮੁਕਤੀ ਹੁਣ ਨਹੀਂ ਹੋਣ ਵਾਲੀ ਇਹ ਲੋਕ ਇਦਾਂ ਹੀ ਠੁੱਕਦੇ ਰਹਿਣਗੇ ਇਦਾਂ ਹੀ ਇਹਨਾਂ ਦੇ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ ਔਰ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਦਬਜ ਹੋਰ ਵੀ ਜ਼ਿਆਦਾ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਐਕਟੀਵਿਟੀ ਦਿਖਾ ਦੇਣੀ ਚਾਹੀਦੀ ਸੀ ਜਿਹੜੀ ਲਿਸਟ ਜਾਰੀ ਹੋਈ ਉਹਦੇ ਉੱਤੇ ਵੀ ਜਲਦ ਜਲਦ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ ਭਵਨ ਜੀ ਨੇ ਦੇਖਿਆ ਗਿਆ ਕਿ ਜਿਹੜੀ 50 ਕਾਫੀ ਲਿਸਟ ਜਿਹੜੀ ਪ੍ਰਸ਼ਾਸਕ ਅਧਿਕਾਰੀਆਂ ਦੀ ਜਾਰੀ ਕੀਤੀ ਗਈ ਹੈ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਟਵੀਟ ਵੀ ਕੀਤਾ ਗਿਆ ਤੁਸੀਂ ਇਹ ਦੇਖੋ ਕਿ ਇਹ ਇਹਨਾਂ ਅਧਿਕਾਰੀਆਂ ਦੀ ਇੰਟੈਲੈਕਚੁਅਲ ਬੈਂਕਰਪਸੀ ਇਹਨਾਂ ਦਾ ਦਿਮਾਗੀ ਤਵਾਜਨ ਇਹਨਾਂ ਦਾ ਦਿਮਾਗੀ ਦਿਵਾਲੀਆਪਨ ਇੱਥੋਂ ਤੱਕ ਵੱਧ ਗਿਆ ਹੈ ਕਿ ਕਰਪਸ਼ਨ ਦੇ ਰੋਕ ਲਾਉਣ ਦੀ ਗੱਲ ਹੋ ਰਹੀ ਹੈ ਤਾਂ ਸਾਰੇ ਚੀਕ ਉੱਠਿਆ ਸਾਰੇ ਦਫ਼ਤਰ ਖਾਲੀ ਕਰਕੇ ਇੱਥੋਂ ਭੱਜ ਗਏ ਆ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਜੇ ਤਾਂ ਲਿਸਟ ਜਿਹੜੀ ਜਾਰੀ ਹੋਈ ਉਹਦੇ ਤੇ ਕਾਰਵਾਈ ਹੋਣੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਵੀ ਮਾਫੀ ਇਜ਼ਾਫੀ ਤਲਾਫੀ ਕਰਾਉਣੀ ਚਾਹੀਦੀ ਆ ਜਿਹੜਾ ਰੈਵਨਿਊ ਲਾਸ ਇਸ ਵੇਲੇ ਸਟੇਟ ਦਾ ਹੋ ਰਿਹਾ ਇਹਨਾਂ ਅਫਸਰਾਂ ਦੇ ਕੋਲੋਂ ਇਹਨਾਂ ਪਬਲਿਕ ਸਰਵੈਂਟਸ ਕੋਲੋਂ ਨੌਕਰਾਂ ਕੋਲੋਂ ਨੌਕਰ ਸ਼ਾਹਾਂ ਕੋਲੋਂ ਇਹ ਰਿਕਵਰ ਕਰਾਉਣਾ ਚਾਹੀਦਾ ਇਹਨਾਂ ਨੂੰ ਤਾਂ ਮੇਰਾ ਖਿਆਲ ਜੋ ਸਟ੍ਰਿਕਟ ਐਕਸ਼ਨ ਹੈ ਉਹ ਕਰ ਦੇਣਾ ਚਾਹੀਦਾ ਤਮਾਸ਼ਾ ਬਣਾ ਦਿੱਤਾ ਮੇਰਾ ਖਿਆਲ ਇੱਕ ਸਾਲ ਦੇ ਵਿੱਚ 20 ਵਾਰ ਤੇ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਆ ਇਹਦਾ ਸਿੱਧਾ ਸਿੱਧਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਅੱਗੇ ਹੀ تعلیم ਵਕਾਰ ਸਿਹਤ ਇਨਸਾਫ ਇੱਤਰਾਮ ਲੋਕਾਂ ਨੂੰ ਨਹੀਂ ਸੇ ਮਿਲ ਰਿਹਾ ਔਰ ਐਡੀ ਵੱਡੀ ਖੱਜਲ ਖੁਆਰੀ ਇੱਥੋਂ ਵੀ ਦਿਖਦੀ ਆ ਜੇ ਇਹ ਕਹਿੰਦੇ ਆ ਕਰਪਸ਼ਨ ਨੂੰ ਫੜੋ ਨਾ ਤੇ ਫਿਰ ਜਿਸਮ ਫਰੋਚੀ ਜਿਹੜੀ ਚੱਲ ਰਹੀ ਆ ਉਹਦਾ ਵੀ ਧੰਦਾ ਚੱਲਣ ਦਿਓ ਤੇ ਜਿਹੜੀ ਸੜਕਾਂ ਦੇ ਲੁੱਟਖੋ ਹੁੰਦੀ ਆ ਸਨਾਚਿੰਗ ਹੁੰਦੀ ਆ ਬੈਂਕਾਂ ਦੇ ਡਕੈਤੀਆਂ ਹੋ ਰਹੀਆਂ ਉਹ ਵੀ ਫਿਰ ਚੱਲਣ ਦਿਓ ਸੱਚੀ ਗੱਲ ਤਾਂ ਇਹ ਆ ਕਿ ਇਹ ਚੰਬਲ ਘਾਟੀ ਦੇ ਡਾਕੂਆਂ ਨਾਲੋਂ ਵੀ ਜ਼ਿਆਦਾ ਵੱਧ ਲੁੱਟਦੇ ਆ ਲੋਕਾਂ ਨੂੰ ਉਰਸ ਤੋਂ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿੱਥੇ ਦਮੂਹੀ ਸੱਪ ਦੇ ਦੋ ਮੂੰਹ ਹੁੰਦੇ ਆ ਇਹ ਲੋਕਾਂ ਦੇ ਮੂੰਹ 100 ਨੇ 100 ਮੂੰਹਾਂ ਦੇ ਨਾਲ ਇਹ ਲੋਕਾਂ ਨੂੰ ਲੁੱਟਦੇ ਆ ਪੈਸਾ ਖਾ ਰਿਆ ਤੇ ਡਕਾਰ ਵੀ ਨਹੀਂ ਮਾਰਦੇ ਸੋ ਅਲਟੀਮੇਟਲੀ ਇਨਾਂ ਦੇ ਕੋਲ ਜਿੰਨਾ ਪੈਸਾ ਉਹਦੀ ਮਾਫੀ ਇਜ਼ਾਫੀ ਤਲਾਫੀ ਸਰਕਾਰਾਂ ਨੂੰ ਕਰਾਉਣੀ ਚਾਹੀਦੀ ਆ ਇਹਨਾਂ ਦੇ ਬੱਚੇ ਕਿਹੜੇ ਕਿਹੜੇ ਮਹਿੰਗੇ ਸਕੂਲਾਂ 'ਚ ਪੜਦੇ ਆ ਇਹ ਗੱਲ ਦੀ ਜਾਣਕਾਰੀ ਵੀ ਜਨਤਾ ਕਰਨੀ ਚਾਹੀਦੀ ਆ ਔਰ ਇਹਨਾਂ ਤੇ ਹੋਰ ਜੋ ਸਟ੍ਰਿਕਟ ਐਕਸ਼ਨਸ ਹੋ ਸਕਦਾ ਉਹ ਕਰਨਾ ਚਾਹੀਦਾ ਔਰ ਜਿਹੜਾ ਇਹ ਯੂਨੀਅਨ ਬਣਾਈ ਫਿਰਦੇ ਆ ਜਿਹੜੇ ਇਹ ਸਰਕਾਰਾਂ ਨੂੰ ਥ੍ਰੈਟ ਕਰਦੇ ਆ ਆਮਾਨ ਨੂੰ ਥ੍ਰੈਟ ਕਰਦੇ ਆ ਸਟੇਟ ਨੂੰ ਚੈਲੰਜ ਕਰਦੇ ਆ ਇਹਨਾਂ ਨੂੰ ਵੀ ਸਬਕ ਸਮੇਂ ਸਿਰ ਸਿਖਾ ਦੇਣਾ ਚਾਹੀਦਾ ਕਿੰਨੇ ਜਿਹੜੇ ਪੇਸ਼ਾ ਅਧਿਕਾਰੀ ਕਿੰਨੇ ਹੈਗੇ ਉਹਦੇ ਜਿਹੜੇ ਸੀਐਮ ਨੇ ਟਵੀਟ ਕੀਤਾ ਕੀ ਕਰਾ ਜੇ ਤੁਸੀਂ ਕੀ ਪੂਰੇ ਇਹ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਲਿਸਟ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਕਸਿਮਮ ਲੁਧਿਆਣੇ ਤੋਂ 6 ਤਹਿਸੀਲਾਰ ਨਾਇਬ ਤਹਿਸੀਲਾਰ ਕਰਪਟ ਦੱਸੇ ਉਸ ਲਿਸਟ ਦੇ ਵਿੱਚ 5 ਬਠਿੰਡੇ ਤੋਂ 5 ਹੁਸ਼ਿਆਰਪੁਰ ਤੋਂ 4 ਈਚ ਫਰੋਮ ਮਹਾਲੀ ਰੋਪੜ ਜਲੰਧਰ 3 ਈਚ ਫਰੋਮ ਪਟਿਆਲਾ ਐਂਡ ਕਪੂਰਥਲਾ 2 ਈਚ ਫਰੋਮ ਸੰਗਰੂਰ ਐਸ ਬੀ ਐਸ ਨਗਰ ਐਂਡ ਗੁਰਦਾਸਪੁਰ 1 ਈਜ਼ ਫਰੋਮ ਫਰ ਮੁਕਸਰ ਤਰਨਤਾਰਨ ਅੰਮ੍ਰਿਤਸਰ ਫਤਿਹਗੜ੍ਹ ਸਾਹਿਬ ਫਾਜ਼ਿਲਕਾ ਫਿਰੋਜ਼ਪੁਰ ਮੋਗਾ ਐਂਡ ਬਰਨਾਲਾ ਇਦਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀ ਸੋ ਉਸ ਗੱਲ ਦੀ ਇੰਤਜ਼ਾਰ ਮੈਂ ਅਜੇ ਵੀ ਕਰ ਰਿਹਾ ਜੇ ਇਹ ਆਪਣੀ ਆਵਾਜ਼ ਤੋਂ ਬਾਜ਼ ਨਹੀਂ ਹੁੰਦੇ ਤੇ ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਰਿਹਾ ਕਿ ਭਗਵੰਤਾਨ ਮੱਖ ਮੰਤਰੀ ਪੰਜਾਬ ਇੱਕ ਅੱਦੇ ਕਰਪਟ ਐ ਸੀ ਕਾਲੀ ਪੇੜ ਨੂੰ ਫੜਨ ਦੀ ਬਜਾਏ ਉਸ ਲਿਸਟ ਦੇ ਵਿੱਚ ਜਿਹੜੇ 48 ਤੋਂ 50 ਨਾਮ ਆ ਉਹਨਾਂ ਨੂੰ ਵੀ ਧੱਕੇ ਰੱਖਦੇ ਨੇ ਜੇਲ੍ਹ ਭੇਜ ਦੇਣ ਉਹਨਾਂ ਕੋਲੋਂ ਮਾਫੀ ਇਜ਼ਾਫੀ ਤਲਾਫੀ ਕਰਾਈ ਜਾਵੇ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਇਹ ਬਰਦਰ ਨਿਸ਼ਾਨ ਬਣਾਇਆ ਜਾਵੇ ਜੋ ਕਿ ਕੋਈ ਇਦਾਂ ਦਾ ਪਬਲਿਕ ਸਰਵੰਟਰ ਨੌਕਰ ਸਾਹ ਕਰਪਸ਼ਨ ਕਰਨ ਤੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨ ਤੇ ਰਾਤ ਸੁਪਣੇ 'ਚ ਵੀ ਡਰ-ਡਰ ਕੇ ਉੱਠੇ ਗੁਰਸ਼ਰਨ ਸਿੰਘ ਸਟੇਕ ਨਰਕ ਦਾ ਬਤੌਰ ਕੰਮ ਕਰਦਾ ਨਹੀਂ ਮੈਂ ਸਰ ਜਿਹੜੇ ਸੀਤਾਰਾ ਨੂੰ ਕੱਗੀ ਹੜਤਾਲ ਕੀਤੀ ਕੀ ਰਜਿਸਟ੍ਰੇਸ਼ਨ ਕਰਬ ਹੋ ਗਈ ਕੁਛ ਸਰ ਤਹਿਸੀਲਦਾਰਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਹੋਇਆ ਜੀ ਅਸੀਂ ਆਪਣੀ ਡਿਊਟੀ ਤੇ ਹਾਜ਼ਰ ਬੈਠੇ ਹੋਏ ਹਾਂ ਅੱਜ ਤੱਕ ਇਤੋ ਦੱਸ ਪਰ ਸਾਡੇ ਨੂੰ 7 ਮਾਰਚ ਤੱਕ ਕਾਲ ਦਿੱਤੀ ਹੋਈ ਹੈ ਜੀ ਇਹਨਾਂ ਨੇ ਅੱਗੇ ਕੀ ਐਕਸ਼ਨ ਲੈਂਦੇ ਆ ਜਾਂ ਵਾਪਸ ਆਂਦੇ ਉਹਨਾਂ ਦਾ ਹੈ ਜੀ ਡਿਸੀਜਨ ਸੀਐਮਓ ਨੇ ਟਰਵੀਟ ਜਾਰੀ ਕੀਤਾ ਗਿਆ ਕਿ ਇਹ ਜਿਹੜੇ ਤਸੀਲਾਂ ਛੁੱਟੀ ਦੇ ਬਿਸ਼ੇ ਤਰੇਜਰ ਆਪਾਂ ਨਵੇਂ ਅਫਸਰ ਲਿਆ ਕੇ ਤੇ ਬਿਜਿਤ ਤਣਾਵ ਕਰਾਂਗੇ ਲੋਕਾਂ ਨੂੰ ਕਹਿੰਦੇ ਕੋਈ ਨਾ ਕਿ ਆ ਰਹੇ ਇਹਦੇ ਬਾਰੇ ਸਰ ਉੱਚ ਅਧਿਕਾਰੀ ਕੋਈ ਫੈਸਲਾ ਲੈ ਸਕਦੇ ਨੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੋ ਵੀ ਫੈਸਲਾ ਲੈਣਗੇ ਉੱਚ ਅਧਿਕਾਰੀ ਲੈਣਗੇ ਲੋਕ ਆ ਰਹੇ ਵੈਸੇ ਬਿਸ਼ਵਗੁਰਾ ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤਾਂ ਪਤਾ ਹੀ ਹੈ ਪਰ ਲਿਖਣ ਵਾਲੇ ਵੀ ਦੱਸ ਦਿੰਦੇ ਆ ਹੁਣ ਅੱਗੇ ਜਦੋਂ ਬੈਠਣਗੇ ਫਿਰ ਲੋਕੀ ਆਉਣਾ ਸ਼ੁਰੂ ਕਰਨਗੇ ਜੀ ਕੋਈ ਨਹੀਂ ਆ ਰਿਹਾ